ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਮਹੀਨੇ ਤੋਂ, ਜਦੋਂ ਤੋਂ ਸਿੱਖਾਂ ਦੇ ਤਿੰਨਾਂ ਤਖਤਾਂ, ਅਕਾਲ ਤਖਤ ਸਾਹਿਬ, ਤਖਤ ਦਮਦਮਾ ਸਾਹਿਬ, ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਨੂੰ ਜਬਰੀ ਫਾਰਗ ਕੀਤਾ ਗਿਆ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰੀਕੇ ਦੇ ਨਾਲ ਆਪ ਹੁਦਰੇਪਨ ਦੇ ਨਾਲ ਆਪਣੇ ਨਵੇਂ ਜਥੇਦਾਰ ਤਖਤਾਂ ਦੇ ਉੱਤੇ ਬਿਠਾਏ ਗਏ ਨੇ, ਕੌਮ ਅੰਦਰ ਇੱਕ ਜ਼ੋਰਦਾਰ ਆਵਾਜ਼ ਉੱਠੀ ਕਿ ਜਦੋਂ ਤੱਕ ਪੰਥ ਪ੍ਰਵਾਨਿਤ ਜਥੇਦਾਰ ਨਹੀਂ ਨਿਯੁਕਤ ਕੀਤੇ ਜਾਂਦੇ, ਉਦੋਂ ਤੱਕ ਸਾਨੂੰ ਇਹਨਾਂ ਜਥੇਦਾਰਾਂ ਦੀ ਦੀ ਨਿਯੁਕਤੀ ਪ੍ਰਵਾਨ ਨਹੀਂ। ਨਵੇਂ ਜਥੇਦਾਰਾਂ ਦੀ ਨਿਯੁਕਤੀ ਪਹਿਲੇ ਦਿਨ ਤੋਂ ਵਿਵਾਦਿਤ ਰਹੀ, ਸੋ ਉਹਨਾਂ ਦੇ ਫੈਸਲੇ ਵੀ ਇਸੇ ਤਰੀਕੇ ਦੇ ਨਾਲ ਵਿਵਾਦਾਂ ਦੇ ਵਿੱਚ ਘਿਰੇ ਹੋਏ ਹਨ। ਇਸ ਦੇ ਚਲਦਿਆਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਦੋਂ ਉਹਨਾਂ ਨੇ ਆਪਣਾ ਅਸਤੀਫਾ ਕਮੇਟੀ ਨੂੰ ਭੇਜਿਆ ਔਰ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੀ ਟੌਪ ਲੀਡਰਸ਼ਿਪ ਨੇ ਉਹਨਾਂ ਦੇ ਤਰਲੇ ਕੱਢ ਕੇ ਉਹਨਾਂ ਨੂੰ ਮਨਾ ਕੇ ਵਾਪਸ ਲਿਆਂਦਾ, ਤੇ ਉਹਨਾਂ ਨੇ ਆਉਂਦਿਆਂ ਇੱਕ ਗੱਲ ਕਹੀ ਕਿ ਅੱਗੋਂ ਤੋਂ ਜੋ ਸਾਡੇ ਕੋਲ ਗਲਤੀ ਹੋ ਗਈ ਹੈ, ਜੋ ਸਾਡੇ ਕੋਲ ਗਲਤ ਫੈਸਲੇ ਹੋ ਗਏ ਨੇ, ਇਹਨੂੰ ਦਰੁਸਤ ਕਰਨ ਲਈ ਅੱਗੋਂ ਤੋਂ ਅਸੀਂ ਜਥੇਦਾਰਾਂ ਦੀ ਨਿਯੁਕਤੀ ਤੇ ਉਹਨਾਂ ਨਾਲ ਸਾਰੇ ਸੰਬੰਧਿਤ ਜਿਹੜੇ ਨਿਯਮ ਨੇ, ਉਹਨਾਂ ਦੀ ਪੋਸਟ ਨੂੰ ਕੋਡੀਫਾਈ ਕਰਨ ਲਈ ਅਸੀਂ ਵਿਧੀ ਵਿਧਾਨ ਤਿਆਰ ਕਰਾਂਗੇ ਔਰ ਉਸ ਨੂੰ ਲਾਗੂ ਵੀ ਕਰਾਂਗੇ। ਮੈਂ ਇਹ ਦੱਸਣਾ ਚਾਹੁੰਦਾ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਜਿਸ ਵਿਧੀ ਵਿਧਾਨ ਦੀ ਅੱਜ ਗੱਲ ਕੀਤੀ ਹੈ, ਇਹ ਵਿਧੀ ਵਿਧਾਨ ਦਾ ਇਸ਼ੂ ਪਿਛਲੇ ਪੱਚੀ ਸਾਲ ਤੋਂ ਭਖਦਾ ਆ ਰਿਹਾ ਔਰ ਸਮੇਂ-ਸਮੇਂ ਕੌਮ ਦੇ ਵਿੱਚ ਇਸ ਸੰਬੰਧੀ ਆਵਾਜ਼ ਉੱਠਦੀ ਆ ਰਹੀ ਹੈ। ਜਦੋਂ ਗਿਆਨੀ ਜੋਗਿੰਦਰ ਸਿੰਘ ਬਦੰਤੀ ਤਖਤ ਦੇ ਜਥੇਦਾਰ, ਉਹਨਾਂ ਨੇ ਸੇਵਾ ਸੰਭਾਲੀ, ਤਾਂ ਉਦੋਂ ਤੋਂ ਉਹਨਾਂ ਨੇ ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਵੀ ਕੀਤੀ। ਪੱਚੀ ਸਾਲ ਬੀਤਣ ਤੋਂ ਬਾਅਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਹੀ ਜਥੇਦਾਰ, ਥਾਪੇ ਹੋਏ ਜਥੇਦਾਰ ਦੀ ਗੱਲ ਅਣਸੁਣੀ ਕਰ ਦਿੱਤੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਜਿਹੜਾ ਕੰਟਰੋਲ ਹੈ ਉਹ ਅਕਾਲੀ ਦਲ ਦਾ ਹੈ, ਔਰ ਪਿਛਲੇ ਪੱਚੀ ਸਾਲ ਤੋਂ ਅਕਾਲੀ ਦਲ ਦੇ ਉੱਤੇ ਜਿਹੜੀ ਜਿਹੜਾ ਕੰਟਰੋਲ ਹੈ ਉਹ ਇੱਕ ਪਰਿਵਾਰ ਦਾ ਹੈ। ਇਸ ਕਰਕੇ ਉਹਨਾਂ ਨੇ ਆਪਣੀ ਮੋਨੋਪੋਲੀ ਜਥੇਦਾਰਾਂ ਦੀ ਪੋਸਟ ਤੋਂ ਖਤਮ ਹੁੰਦੀ ਦੇਖ ਕੇ ਵਿਧੀ ਵਿਧਾਨ ਵਾਲਾ ਇਸ਼ੂ ਜਿਹੜਾ ਉਹ ਡਸਟਬਿਨ ਦੇ ਵਿੱਚ ਪਾਈ ਰੱਖਿਆ।
ਕਿਉਂਕਿ ਹੁਣ ਦੁਬਾਰਾ ਹਾਲਾਤ ਬਣ ਗਏ, ਕੌਮ ਦੇ ਅੰਦਰ ਆਵਾਜ਼ ਉੱਠੀ, ਕੌਮ ਨੇ ਤਰਾਹ ਤਰਾਹ ਕੀਤਾ। ਜਿਸ ਤਰੀਕੇ ਦੇ ਨਾਲ ਹਿਊਮਿਲੇਟਿੰਗ ਹਿਊਮਿਲੇਟਿੰਗ ਤਰੀਕੇ ਦੇ ਨਾਲ ਜਿਵੇਂ ਜਥੇਦਾਰ ਲਾਹੇ ਗਏ, ਅਪਮਾਨ ਕਰਕੇ ਲਾਹੇ ਗਏ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਡੈਮੇਜ ਹੁੰਦੀ ਸਥਿਤੀ ਨੂੰ ਦੇਖਦਿਆਂ ਆਪਣੀ ਫੇਸ ਵੈਲਿਊ ਤੇ ਇਸ ਵਿਧੀ ਵਿਧਾਨ ਵਾਲੇ ਮੁੱਦੇ ਨੂੰ ਦੁਬਾਰਾ ਸੁਰਜੀਤ ਕਰਨਾ ਪਿਆ। ਇਹ ਉਹਨਾਂ ਦੀ ਲੋੜ ਬਣ ਗਈ। ਪ੍ਰਧਾਨ ਸਾਹਿਬ ਅੱਜ ਕਹਿ ਰਹੇ ਨੇ ਕਿ ਮੈਂ ਇਸ ਨੂੰ ਲਾਗੂ ਕਰਕੇ, ਇੰਪਲੀਮੈਂਟ ਕਰਕੇ ਅਗਲੇ ਜਥੇਦਾਰਾਂ ਦੀ ਜਿਹੜੀ ਪੱਕੀ ਨਿਯੁਕਤੀ ਹੈ, ਕਿਉਂਕਿ ਜਿਹੜੇ ਹੁਣ ਜਥੇਦਾਰ ਲੱਗੇ ਨੇ ਉਹ ਕਾਰਜਕਾਰੀ ਨੇ, ਤੇ ਪੱਕੇ ਜਥੇਦਾਰਾਂ ਦੀ ਨਿਯੁਕਤੀ ਵਿਧੀ ਵਿਧਾਨ ਅਨੁਸਾਰ ਹੀ ਕੀਤੀ ਜਾਵੇਗੀ। ਇਸ ਗੱਲ ਲਈ ਅੱਜ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਕਮਿਟ ਕਰ ਰਹੇ ਨੇ ਆਪਣੇ ਆਪ ਨੂੰ। ਉਹਨਾਂ ਨੂੰ ਅਕਾਲੀ ਦਲ ਕਿੰਨੀ ਕੁ ਸਪੇਸ ਅਲਾਉ ਕਰਦਾ ਹੈ ਕਿ ਵਿਧੀ ਵਿਧਾਨ ਬਣਾ ਕੇ ਇਸ ਨੂੰ ਲਾਗੂ ਕਰ ਸਕਣ, ਇਹ ਸਮਾਂ ਦੱਸੇਗਾ। ਬਟ ਮੈਂ ਆਪ ਜੀ ਦੇ ਰਾਹੀਂ ਖਾਲਸਾ ਪੰਥ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਤੋਂ ਬਾਅਦ ਹੀ ਇਸ ਮੁੱਦੇ ਤੇ ਪੰਥ ਦੇ ਇੱਕ ਸੁਹਿਰਦ ਤਬਕੇ ਨੇ, ਇੱਕ ਸੈਕਸ਼ਨ ਨੇ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਸਕਾਲਰ ਵੀ ਸੀਗੇ, ਪੋਲੀਟੀਕਲ, ਰਿਲੀਜੀਅਸ, ਸੋਸ਼ਲ ਐਕਟਿਵਿਸਟ ਸੀਗੇ ਔਰ ਨਾਮਵਰ ਸੀਗੇ ਸਾਰੇ। ਸਾਰਿਆਂ ਦਾ ਪੰਥ ਦੇ ਵਿੱਚ ਇੱਕ ਪੂਰਾ ਪੂਰਾ ਉਹਨਾਂ ਦੀ ਇੱਕ ਪਪੂਲੈਰਿਟੀ ਸੀ, ਉਹਨਾਂ ਦਾ ਇੱਕ ਸਥਾਨ ਸੀ ਔਰ ਉਹਨਾਂ ਦੀ ਕਮਾਈ ਸੀ। ਉਹਨਾਂ ਨੇ ਮਿਲ ਕੇ ਇਹਦੇ ਤੇ ਬਹੁਤ ਵਰਕ ਕੀਤਾ। ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਅੱਠ ਤੱਕ ਪੰਜ ਸਾਲ ਇਹਦੇ ਤੇ ਸੀਰੀਅਸ ਡੈਲੀਬ੍ਰੇਸ਼ਨਸ ਹੋਈਆਂ ਔਰ ਉਸ ਤੋਂ ਬਾਅਦ ਇੱਕ ਖਰੜਾ ਤਿਆਰ ਕੀਤਾ ਗਿਆ। ਮੇਰੇ ਕੋਲ ਤੁਹਾਡੇ ਸਾਹਮਣੇ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ। ਦੂਸਰੀ ਤਸਵੀਰ ਇਹ ਹੈ, ਤੁਸੀਂ ਦੇਖੋ ਇਹਨਾਂ ਦੇ ਵਿੱਚ ਪੰਥ ਦੀ ਹਰ ਨਾਮਵਰ ਸ਼ਖਸੀਅਤ, ਹਰ ਨਾਮਵਰ ਸੰਸਥਾ ਔਰ ਉਹਨਾਂ ਦਾ ਆਗੂ ਤੇ ਉਹਨਾਂ ਦਾ ਨੁਮਾਇੰਦਾ ਬੈਠਾ ਹੈ। ਔਰ ਇਹ ਵਿਧੀ ਵਿਧਾਨ ਬਣਾਉਣ ਲਈ ਹੀ ਜਿਹੜੀ ਸੈਮੀਨਾਰਾਂ ਦੀ ਲੜੀ ਸੀ, ਉਸ ਤਹਿਤ ਚੀਫ ਖਾਲਸਾ ਦੀਵਾਨ ਦੇ ਐਡੀਟੋਰੀਅਮ ਦੇ ਵਿੱਚ ਇਹ ਸੈਮੀਨਾਰ ਹੋਇਆ ਸੀ ਤੇ ਪਿੱਛੇ ਬੈਨਰ ਵੀ ਲਿਖਿਆ ਕਿ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ, ਕਾਰਜ ਵਿਧੀ ਤੇ ਕਾਰਜ ਖੇਤਰ ਨੂੰ ਲੈ ਕੇ ਸੈਮੀਨਾਰ ਕੀਤਾ ਜਾ ਰਿਹਾ। ਔਰ ਇਹ 'ਚ ਤੁਸੀਂ ਅਗਰ ਦੂਸਰੀ ਭਾਗ ਸਿੰਘ ਅਣਖੀ, ਮਨਜੀਤ ਸਿੰਘ ਕਲਕੱਤਾ, ਅਗਰ ਦੂਸਰੀ ਇਸ ਵਾਰੀ ਤਸਵੀਰ ਦੇਖੋ ਤੇ ਇਹਦੇ 'ਚ ਬਾਬਾ ਹਰਨਾਮ ਸਿੰਘ ਧੁੰਮਾ ਵੀ ਬੈਠੇ ਨੇ, ਦਮਦਮੀ ਟਕਸਾਲ ਦੇ, ਅਖੰਡ ਕੀਰਤਨੀ ਜਥੇ ਦੇ, ਦਿੱਲੀ ਕਮੇਟੀ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਸਾਰੀਆਂ ਯੂਨੀਵਰਸਿਟੀਆਂ ਦੇ ਲਰਨਡ ਪ੍ਰੋਫੈਸਰਸ ਵੀ ਇਹਦੇ ਵਿੱਚ ਸ਼ਾਮਲ ਹੋਏ ਸੀਗੇ। ਔਰ ਇਹਨਾਂ ਇਸ ਸੈਮੀਨਾਰ ਤੋਂ ਬਾਅਦ, ਪੰਜ ਸਾਲ ਦੀ ਡੈਲੀਬ੍ਰੇਸ਼ਨਸ ਤੋਂ ਬਾਅਦ ਇੱਕ ਖਰੜਾ ਕਮੇਟੀ ਤਿਆਰ ਕੀਤੀ ਗਈ ਔਰ ਉਸ ਖਰੜਾ ਕਮੇਟੀ ਦੇ ਚੇਅਰਮੈਨ ਭਾਗ ਸਿੰਘ ਅਣਖੀ ਸੀਗੇ, ਜਿਹੜੇ ਚੀਫ ਖਾਲਸਾ ਦੀਵਾਨ ਦੇ ਆਨਰੇਰੀ ਸੈਕਟਰੀ ਸੀਗੇ। ਉਹਨਾਂ ਦੀ ਅਗਵਾਈ ਹੇਠ ਖਰੜਾ ਤਿਆਰ ਕਰਕੇ ਉਸ ਵੇਲੇ ਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵਦੰਤੀ ਉਹਨਾਂ ਨੂੰ ਸੌਂਪਿਆ ਵੀ ਗਿਆ, ਬਟ ਬਹੁਤ ਜਲਦੀ ਉਹਨਾਂ ਨੂੰ ਵੀ ਜਬਰੀ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ। ਸੋ ਉਸ ਦਿਨ ਤੋਂ ਇਹ ਖਰੜਾ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਕਿਤੇ ਕਿੱਥੇ ਧੂਲ ਧੂਲ ਚੱਟ ਰਿਹਾ, ਸਾਨੂੰ ਨਹੀਂ ਪਤਾ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਕਿ ਉਸ ਤੋਂ ਬਾਅਦ ਕੋਈ ਉਗ ਸੁਗ ਅਗਲੇ ਜਥੇਦਾਰਾਂ ਨੇ ਇਸ ਵਿਸ਼ੇ ਬਾਰੇ ਨਹੀਂ ਕੱਢੀ। ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਬਿਆਨ ਜਾਰੀ ਕੀਤਾ ਹੈ ਲੈ ਕੇ ਜਲਦੀ ਤੋਂ ਜਲਦੀ ਇਸ ਵਿਸ਼ੇ ਤੇ ਵਰਕ ਸਟਾਰਟ ਕੀਤਾ ਜਾਏ, ਕਿਉਂਕਿ ਆਲਰੇਡੀ ਬਹੁਤ ਸਾਰਾ ਬਹੁਤ ਜ਼ਿਆਦਾ ਕਨਫਿਊਜ਼ਨ ਹੈ। ਸੋ ਅਸੀਂ ਹੁਣ ਇਸ ਗੱਲ ਦੀ ਉਡੀਕ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੇ ਦੋ ਦਹਾਕਿਆਂ ਦੇ ਬਾਅਦ ਡੱਬੇ ਵਿੱਚ ਬੰਦ ਇਸ਼ੂ ਨੂੰ ਕੱਢ ਕੇ ਤੇ ਕੌਮ ਅੱਗੇ ਇੱਕ ਪ੍ਰੋਮਿਸ ਕੀਤਾ ਕਿ ਅਸੀਂ ਅਗਲੇ ਜਿਹੜੇ ਜਥੇਦਾਰ ਨੇ ਉਹ ਵਿਧੀ ਵਿਧਾਨ ਅਨੁਸਾਰ ਹੀ ਪੱਕੇ ਤਖਤਾਂ ਤੇ ਨਿਯੁਕਤ ਕਰਾਂਗੇ ਤੇ ਉਹਦਾ ਇੱਕ ਸਿਸਟਮ ਬਣੇਗਾ। ਜਿਹੜਾ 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 ਸਿੱਖ ਸਕਾਲਰਸ ਵੱਲੋਂ ਤਿਆਰ ਕਰਕੇ ਅਸੀਂ ਬਲੂ ਪ੍ਰਿੰਟ ਦੇ ਕੇ ਆਏ ਹਾਂ, ਇਹ ਪੰਥਕ ਇਲੈਕਟੋਰਲ ਕਾਲਜ ਦੇ ਪੈਟਰਨ ਤੇ ਹੈ। ਇਹਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇ ਕੋਲ ਜਿਹੜਾ ਏਕਾਧਿਕਾਰ ਹੈ ਜਾਂ ਅਕਾਲੀ ਦਲ ਕੋਲ ਬਾਈ ਡਿਫਾਲਟ ਏਕਾਧਿਕਾਰ ਹੈ, ਉਹ ਖਤਮ ਹੁੰਦਾ ਹੈ। ਜਥੇਦਾਰ ਨੂੰ ਨਿਯੁਕਤ ਕਰਨ ਦਾ ਅਧਿਕਾਰ ਪੰਥ ਕੋਲ ਚਲਾ ਜਾਏਗਾ, ਸ਼੍ਰੋਮਣੀ ਕਮੇਟੀ ਇਕੱਲੇ ਕੋਲ ਨਹੀਂ ਰਹੇਗਾ। ਸ਼੍ਰੋਮਣੀ ਕਮੇਟੀ ਕੋਆਰਡੀਨੇਟਰ ਦਾ ਰੋਲ ਪਲੇ ਕਰੇਗੀ, ਫੈਸਿਲਿਟੇਟਰ ਦਾ ਰੋਲ ਪਲੇ ਕਰੇਗੀ, ਅਹਿਮ ਰੋਲ ਪਲੇ ਕਰੇਗੀ, ਕਿਉਂਕਿ ਉਹਨਾਂ ਨੇ ਇਹਦੇ ਤੇ ਸਟੈਂਪ ਲਾਣੀ ਹੈ ਆਪਣੀ। ਅਲਟੀਮੇਟਲੀ ਜਦੋਂ ਪੰਥ ਦਾ ਜਿਹੜਾ ਇਲੈਕਟੋਰਲ ਕਾਲਜ ਆ ਡਿਸਾਈਡ ਕਰ ਲੇਗਾ ਕਿ ਕਿਹੜੇ ਜਥੇਦਾਰ ਹੋਣਗੇ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਉਹਦੇ ਤੇ ਆਪਣੀ ਸਟੈਂਪ ਲਾਏਗੀ, ਉਹਨਾਂ ਦੀ ਐਗਜ਼ੈਕਟਿਵ ਕਮੇਟੀ ਸਟੈਂਪ ਲਾਏਗੀ, ਬਟ ਏਕਾਧਿਕਾਰ ਖਤਮ ਹੋ ਜਾਏਗਾ। ਔਰ ਸਭ ਤੋਂ ਜ਼ਰੂਰੀ ਹੈ ਕਿ ਜਥੇਦਾਰ ਨੂੰ ਬੇਮੁਹਤਾਜ ਕਰਨਾ ਫਾਈਨੈਂਸ਼ੀਅਲੀ। ਜਿੰਨੀ ਦੇਰ ਤੱਕ ਪੰਥ ਦਾ ਕਾਰਪਸ, ਪੰਥਕ ਗੋਲਕ ਨਹੀਂ ਹੋਏਗੀ ਔਰ ਜਥੇਦਾਰ ਕੇਵਲ ਤੇ ਕੇਵਲ ਸ਼੍ਰੋਮਣੀ ਕਮੇਟੀ ਦੀ ਗੋਲਕ ਤੇ ਆਪਣਾ ਆਪਣਾ ਆਪਣੀ ਜ਼ਿੰਦਗੀ ਤੇ ਆਪਣੇ ਸਕੱਤਰੇਤ ਦਾ ਕੰਮ ਚਲਾਏਗਾ, ਉਨੀ ਦੇਰ ਤੱਕ ਕੋਈ ਵੀ ਜਥੇਦਾਰ, ਕੋਈ ਵੀ, ਚਾਹੇ ਅਸੀਂ ਬਣਾ ਦਈਏ ਤੇ ਚਾਹੇ ਕੋਈ ਹੋਰ ਬਣਾ ਦੇ, ਉਹ ਇੰਡੀਪੈਂਡੈਂਟ ਡਿਸੀਜਨਸ ਨਹੀਂ ਲੈ ਸਕਦਾ। ਸੋ ਉਹਦੀ ਲੀਗਲ, ਐਡਮਿਨਿਸਟ੍ਰੇਟਿਵ ਤੇ ਫਾਈਨੈਂਸ਼ੀਅਲ ਬਾਈਂਡਿੰਗਸ ਤੋਂ ਉਹਨੂੰ ਮੁਕਤ ਕਰਨਾ ਪਏਗਾ, ਉਹਨੂੰ ਆਜ਼ਾਦ ਕਰਨਾ ਪਏਗਾ। ਸੋ ਇਹ ਇੱਕ ਬਹੁਤ ਕੰਪਲਿਕੇਟਿਡ ਮੁੱਦਾ ਹੈ, ਇੰਨਾ ਈਜ਼ੀ ਮੁੱਦਾ ਨਹੀਂ ਹੈ ਜਿਹਨੂੰ ਜਿਹਨੂੰ ਅਸੀਂ ਬਾਹਰ ਬੈਠ ਕੇ ਸਮਝ ਬੈਠੇ ਹਾਂ, ਬਟ ਇਹਦੇ ਤੇ ਵਰਕ ਕਰਨਾ ਬਹੁਤ ਜ਼ਰੂਰੀ ਹੈ। ਅਕਾਲ ਤਖਤ ਦੇ ਸੈਕਟਰੀਏਟ ਨੂੰ ਅਸੀਂ ਕਹਿ ਦਿੰਨੇ ਆ ਕਿ ਜਥੇਦਾਰ ਦਾ ਰੁਤਬਾ ਉਹ ਹੀ ਹੈ ਜੋ ਕ੍ਰਿਸਚੀਅਨਿਟੀ ਦੇ ਵਿੱਚ ਪੋਪ ਦਾ ਰੁਤਬਾ ਹੈ, ਬਟ ਕਿਸੇ ਨੇ ਪੋਪ ਦੀ ਫੰਕਸ਼ਨਿੰਗ ਨੂੰ, ਉਹਦੀ ਅਪਾਇੰਟਮੈਂਟ ਨੂੰ, ਉਹਦੇ ਸੈਕਟਰੀਏਟ ਨੂੰ ਰੀਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ? ਕਿਸੇ ਨੇ ਉਹਨਾਂ ਵੱਲ ਝਾਤੀ ਮਾਰੀ ਹੈ ਕਿ ਉਹ ਕਿਸ ਤਰ੍ਹਾਂ ਅਪਾਇੰਟ ਹੁੰਦੇ ਔਰ ਉਹਨਾਂ ਕੋਲ ਕਿੰਨੀਆਂ ਤਾਕਤਾਂ ਨੇ? ਵੈਟੀਕਨ ਦੇ ਵਿੱਚ ਪੋਪ ਦਾ ਜਿਹੜਾ ਵਰਡ ਹੈ, ਉਹ ਲਾਅ ਹੁੰਦਾ ਹੈ। ਪੋਪ ਦਾ ਵਰਡ ਵੈਟੀਕਨ ਦੇ ਵਿੱਚ ਲਾਅ ਹੈ। ਅਸੀਂ ਕਹਿ ਤੇ ਦਿੰਦੇ ਹਾਂ, ਅਸੀਂ ਐਸਜੀਪੀਸੀ ਨੂੰ ਕਹਿ ਦਿੰਦੇ ਹਾਂ ਸਾਡੀ ਪਾਰਲੀਮੈਂਟ ਹੈ, ਜਥੇਦਾਰ ਸਾਡੇ ਪੋਪ ਨੇ, ਪਰ ਅਸੀਂ ਉਹਨਾਂ ਨੂੰ ਇੱਜ਼ਤ ਮਾਨ, ਉਹ ਰੁਤਬਾ, ਉਹ ਆਬਾ, ਉਹ ਜਿਹੜੀ ਜਿਹੜਾ ਉਹਨਾਂ ਨੂੰ ਸਭ ਕੁਝ ਮਿਲਣਾ ਹੁੰਦਾ, ਕੀ ਅਸੀਂ ਦਿੰਨੇ ਆ? ਸੋ ਇਹ ਸਾਰਾ ਕੁਝ ਜਿਹੜਾ ਵਰਕ ਕੀਤਾ ਹੈ, ਉਹ ਅਸੀਂ ਉਹਨਾਂ ਨੂੰ ਉਹਨਾਂ ਦੇ ਅੱਗੇ ਰੱਖ ਦਿੱਤਾ। ਅਸੀਂ ਹੁਣ ਇੰਤਜ਼ਾਰ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੇ ਕਿੰਨੀ ਕੁ ਸੁਹਿਰਦਤਾ ਦੇ ਨਾਲ ਅੱਗੇ ਵੱਧਦੀ ਹੈ। ਸੈਕੰਡ ਇਸ਼ੂ, ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਗਿਆ ਕਿ ਇਸ ਵਾਰ ਸੁਖਬੀਰ ਬਾਦਲ ਦੀ ਜਿਹੜੀ ਲੈਂਗੁਏਜ ਸੀ ਜਥੇਦਾਰਾਂ ਪ੍ਰਤੀ, ਬੜੀ ਡੈਰੋਗੇਟਰੀ ਸੀ। ਸੋਸ਼ਲ ਮੀਡੀਆ ਤੇ ਲੋਕ ਕੀ ਬੋਲਦੇ ਨੇ, ਇੱਕ ਆਮ ਸਧਾਰਨ ਵਿਅਕਤੀ ਕੀ ਬੋਲਦਾ ਹੈ, ਇੱਕ ਕੋਈ ਆਮ ਜਥੇਬੰਦੀ ਦਾ ਵਰਕਰ ਕੀ ਬੋਲਦਾ ਹੈ ਜਾਂ ਉਹਨਾਂ ਦਾ ਆਗੂ ਕੀ ਬੋਲਦਾ ਹੈ, ਉਹ ਡਿਫਰੈਂਟ ਗੱਲ ਹੈ। ਜਦੋਂ ਅਕਾਲੀ ਦਲ ਦਾ ਪ੍ਰਧਾਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਰ ਰਿਹਾ ਤੇ ਉਹ ਜਥੇਦਾਰਾਂ ਬਾਰੇ ਕਹਿ ਰਿਹਾ ਕਿ ਇਹ ਸਾਰੇ ਤਖਤਾਂ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ ਸੀ ਤੇ ਇਹ ਸਾਰੇ ਕੰਟਰੋਲਡ ਜਥੇਦਾਰ ਸੀਗੇ ਬੀਜੇਪੀ ਦੇ, ਇਹ ਬੜੀ ਵੱਡੀ ਡੈਰੋਗੇਟਰੀ ਔਰ ਇਨਸਲਟ ਹੈ ਜਥੇਦਾਰਾਂ ਦੀ, ਤੋਹੀਨ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਜਿਨ੍ਹਾਂ ਨੇ ਉਹਨਾਂ ਜਥੇਦਾਰਾਂ ਨੂੰ ਨਿਯੁਕਤ ਕੀਤਾ, ਉਹ ਇਹਦੇ ਬਾਰੇ ਖਾਮੋਸ਼ ਹੈ। ਅੱਜ ਵੀ ਉਹਨਾਂ ਵਿੱਚੋਂ ਦੋ ਜਥੇਦਾਰ ਦਰਬਾਰ ਸਾਹਿਬ, ਇੱਕ ਦਰਬਾਰ ਸਾਹਿਬ ਦੇ ਤੇ ਇੱਕ ਕੇਸਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਨਾਂ ਦੇ ਹੈੱਡ ਗ੍ਰੰਥੀ ਨੇ। ਜੇ ਉਹ ਕੰਟਰੋਲਡ ਜਥੇਦਾਰ ਨੇ, ਫਿਰ ਉਹ ਇੱਕ ਮੁਕੱਦਸ ਥਾਂ ਤੇ ਅੱਜ ਵੀ ਕਿਉਂ ਸੇਵਾ ਨਿਭਾ ਰਹੇ ਨੇ? ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਲੀਅਰ ਕਰੇ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਐਲੀਗੇਸ਼ਨ ਹੈ, ਜਿਹੜੀ ਬੇਤੁਕਾ ਉਹਨੇ ਇਲਜ਼ਾਮ ਲਾਏ ਨੇ, ਉਹਦੇ ਬਾਰੇ ਸ਼੍ਰੋਮਣੀ ਕਮੇਟੀ ਦਾ ਕੀ ਸਟੈਂਡ ਹੈ? ਕੀ ਸ਼੍ਰੋਮਣੀ ਕਮੇਟੀ ਇੰਨੀ ਜੁਰਤ ਰੱਖਦੀ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਦੀ ਉਹਨਾਂ ਲਫ਼ਜ਼ਾਂ ਨੂੰ ਕੰਡੈਮ ਕਰਕੇ, ਰਿਜੈਕਟ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਵਾਰਨਿੰਗ ਇਸ਼ੂ ਕਰੇ? ਅਸੀਂ ਇਹ ਵੀ ਦੇਖਾਂਗੇ ਕਿ ਸ਼੍ਰੋਮਣੀ ਕਮੇਟੀ ਇਹਦੇ ਬਾਰੇ ਕੀ ਆਪਣਾ ਨਜ਼ਰੀਆ, ਆਪਣਾ ਵਿਊ ਪੁਆਇੰਟ ਪੇਸ਼ ਕਰਦੀ ਹੈ। ਤੀਸਰਾ ਇਸ਼ੂ ਹੈ ਸਾਡੇ ਕੋਲ, ਪਿਛਲੇ ਦਿਨੀ ਜਦੋਂ ਬੰਬੇ ਅਟੈਕ ਹੋਇਆ ਸੀ ਤੇ ਛੱਬੀ ਗਿਆਰਾਂ ਦੋ ਹਜ਼ਾਰ ਅੱਠ ਨੂੰ ਅਟੈਕ ਹੋਇਆ ਸੀ, ਤਾਂ ਉਸ ਤੋਂ ਬਾਅਦ ਇੱਕ ਜਿਹੜਾ ਉਹਨਾਂ ਦਾ ਇੱਕ one of the main conspirator ਜਿਹੜਾ ਸੀ ਤਹੱਵੁਰ ਰਾਣਾ, ਉਹ ਕੈਨੇਡੀਅਨ ਜਿਹੜਾ ਸਿਟੀਜ਼ਨ ਹੈ, ਉਹ ਯੂ ਐਸ ਨੇ ਪਕੜ ਲਿਆ ਸੀ ਆਪਣੇ ਇੱਕ ਸਿਟੀਜ਼ਨ ਹੈਡਲੇ ਦੇ ਨਾਲ। ਹੁਣ ਸੋਲਾਂ ਸਤਾਰਾਂ ਸਾਲ ਦੀ ਮਿਹਨਤ ਤੋਂ ਬਾਅਦ ਉਹਨੂੰ ਇੰਡੀਆ ਐਕਸਟਰਾਡਾਈਟ ਕਰਕੇ ਲਿਆਇਆ। ਇੰਡੀਅਨ ਨਿਊਜ਼ਪੇਪਰਸ ਨੇ ਉਹ ਮੋਦੀ ਗਵਰਨਮੈਂਟ ਦੀ ਬਹੁਤ ਵੱਡੀ ਕਾਮਯਾਬੀ ਸ਼ੋਅ ਕੀਤੀ ਹੈ। ਈਵਨ ਪੰਜਾਬੀ ਅਖਬਾਰਾਂ ਨੇ ਵੀ ਦੋ ਦੋ ਸਫੇ ਉਹਦੀ ਵਾਪਸੀ ਤੇ ਲਾਏ, ਜਿਸ ਤਰ੍ਹਾਂ ਬਹੁਤ ਵੱਡੀ ਪ੍ਰਾਪਤੀ ਸਤਾਰਾਂ ਸਾਲ ਬਾਅਦ ਮੋਦੀ ਗਵਰਨਮੈਂਟ ਹਾਸਲ ਕਰਕੇ ਉਹਨਾਂ ਨੇ ਉਹਨਾਂ ਦੀ ਝੋਲੀ ਪਾਈ ਗਈ ਹੈ। ਮੋਦੀ ਗਵਰਨਮੈਂਟ ਦੀ ਇੱਕ ਅਚੀਵਮੈਂਟ ਸ਼ੋਅ ਕੀਤੀ ਗਈ ਹੈ, ਜਿਸ ਤਰੀਕੇ ਦੇ ਨਾਲ ਨਿਊਜ਼ਪੇਪਰਸ ਨੇ ਉਹ ਖਬਰਾਂ ਆਈਆਂ ਔਰ ਅੱਜ ਤੱਕ ਖਬਰਾਂ ਉਹ ਰੈਗੂਲਰ ਉਹਦੀ ਇੰਟਰੋਗੇਸ਼ਨ ਦੇ ਹਵਾਲੇ ਨਾਲ ਚੱਲ ਰਹੀਆਂ ਨੇ। ਓਕੇ, ਜੇ ਇੰਡੀਅਨ ਗਵਰਨਮੈਂਟ ਨੂੰ ਲੱਗਦਾ ਕਿ ਉਹ ਕਸੂਰਵਾਰ ਸੀ, ਜੇ ਉਹਨਾਂ ਨੂੰ ਲੱਗਦਾ ਕਿ ਉਹਨੂੰ ਵਾਪਸ ਲਿਆ ਕੇ ਜਿਹੜੇ ਵਿਕਟਮ ਸੀਗੇ ਉਸ ਵਾਇਲੈਂਸ ਦੇ, ਉਹਨਾਂ ਨੂੰ ਜਸਟਿਸ ਮਿਲੇਗੀ, ਫਾਈਨ, ਸਾਨੂੰ ਇਹ ਤੇ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਹੈ ਕਿ ਜਿਹੜੀ ਵਾਇਲੈਂਸ ਇੰਡੀਆ ਨੇ ਕੈਨੇਡਾ ਤੇ ਨਹੀਂ, ਇਹ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਾਂ ਹੀ ਅਸੀਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਹੈ। ਉਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ ਨਾ, ਉਸ ਤੋਂ ਵੱਡੀ ਨੈਤਿਕਤਾ ਹੈ ਕਿ ਉਹਨਾਂ ਦੀ ਆਪਣੀ ਪਾਰਟੀ ਦਾ ਪ੍ਰਧਾਨ, ਜਿਹਦੀ ਨਿਯੁਕਤੀ ਤੇ ਉਹ ਵਧਾਈ ਸੰਦੇਸ਼ ਵੀ ਦੇ ਰਹੇ ਨੇ, ਉਸ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯੁਕਤ ਜਥੇਦਾਰਾਂ ਦੇ ਉੱਤੇ ਬਹੁਤ ਵੱਡਾ ਕੁਐਸਚਨ ਮਾਰਕ ਖੜ੍ਹਾ ਕੀਤਾ ਹੈ। ਜਿੰਨੀ ਦੇਰ ਤੱਕ ਹਰਜਿੰਦਰ ਸਿੰਘ ਧਾਮੀ ਕਲੀਅਰ ਨਹੀਂ ਕਰਦੇ ਕਿ ਕੀ ਵਾਕਈ ਉਹ ਜੋ ਦੋ ਜਥੇਦਾਰ ਬੀਜੇਪੀ ਦੇ ਕੰਟਰੋਲ ਹੇਠ ਸੀ, ਤੇ ਜੇ ਸੀ, ਜੇ ਇਹਨਾਂ ਕੋਲ ਕੋਈ ਪ੍ਰੂਫ ਹੈ ਤੇ ਕੌਮ ਸਾਹਮਣੇ ਰੱਖਣ, ਤੇ ਫਿਰ ਜਿਨ੍ਹਾਂ ਦੋ ਉੱਚ ਅਹੁਦਿਆਂ ਤੇ, ਧਾਰਮਿਕ ਅਹੁਦਿਆਂ ਤੇ ਉਹ ਸੇਵਾ ਨਿਭਾ ਰਹੇ ਨੇ, ਉਹਨਾਂ ਬਾਰੇ ਵੀ ਫਿਰ ਫੈਸਲਾ ਕਰਨ। ਅਦਰਵਾਈਜ਼ ਅਕਾਲੀ ਦਲ ਦੇ ਪ੍ਰਧਾਨ ਤੇ ਅਕਾਲੀ ਦਲ ਦੀ ਪੂਰੀ ਜਿਹੜੀ ਇਜਲਾਸ ਹੈ, ਉਹਦੇ ਕੋਲੋਂ ਮਾਫੀ ਖਾਲਸਾ ਪੰਥ ਅੱਗੇ ਮੰਗਣੀ ਚਾਹੀਦੀ।
ਜੇ ਉਹ ਨਹੀਂ ਮੰਨ ਮੰਗਦੇ ਮਾਫੀ, ਤੇ ਜਿਵੇਂ ਅਸੀਂ ਉਹਨਾਂ ਨੂੰ ਸੁਝਾਅ ਦੇ ਰਹੇ ਹਾਂ, ਜਥੇਬੰਦੀਆਂ ਹੋਰ ਵੀ ਦੇ ਰਹੀਆਂ ਵਾਂ, ਕੀ ਅਸੀਂ ਇਹ- ਇਸ ਤਰੀਕੇ ਨਾਲ ਵਿਦਆਊਟ ਐਡਰੈਸਿੰਗ that issue ਅਸੀਂ ਉਹਨੂੰ ਕੋਆਪਰੇਟ ਨਹੀਂ ਕਰ ਰਹੇ ਐਸਜੀਪੀਸੀ, ਮਤਲਬ ਬਿਨਾਂ ਐਡਰੈਸ ਕੀਤਿਆਂ?
ਨਹੀਂ, ਐਡਰੈਸ ਤਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨਾ ਹੈ ਨਾ।
ਸਾਈਮਲਟੇਨੀਅਸਲੀ।
ਸਾਈਮਲਟੇਨੀਅਸਲੀ ਚੱਲੇਗੀ ਨਾ ਚੀਜ਼, ਸਾਈਮਲਟੇਨੀਅਸਲੀ ਦੋਨੇ ਇਕੱਠੀਆਂ ਚੱਲਣਗੀਆਂ, ਕਿਉਂਕਿ ਅਸੀਂ ਕਹਿ ਰਹੇ ਹਾਂ ਕਿ ਸ਼੍ਰੋਮਣੀ ਕਮੇਟੀ ਜਿੰਨੀ ਦੇਰ ਤੱਕ ਇਸ ਦੇ ਬਾਰੇ ਆਪਣਾ ਆਪਣੀ ਸਥਿਤੀ ਸਪਸ਼ਟ ਨਹੀਂ ਕਰਦੀ, ਉਹ ਵੀ ਖੁਦ ਪੰਥ ਦੇ ਕਟਹਿਰੇ ਦੇ ਵਿੱਚ ਖੜ੍ਹੀ ਹੈ। ਅਗਰ ਉਹ ਚੁੱਪ ਰਹਿੰਦੇ ਨੇ ਤੇ then they are aligned with the Akali Dal ਪ੍ਰਧਾਨ। ਸੋ ਇਹ ਉਹਨਾਂ ਨੂੰ ਜਵਾਬ ਦੇਣਾ ਪਏਗਾ ਔਰ ਇਹ ਬੈਸਟ ਜਿਹੜਾ ਸੋਰਸ ਹੈ ਉਹਨਾਂ ਕੋਲ ਜਵਾਬ ਮੰਗਣ ਦਾ, that is media. ਔਰ ਅਸੀਂ ਹੈਰਾਨ ਸੀਗੇ ਕਿ ਕੱਲ੍ਹ ਜਦੋਂ ਉੱਥੇ ਪ੍ਰੈਸ ਕਾਨਫਰੰਸ ਚੱਲ ਰਹੀ ਸੀ, ਇਹ ਗੱਲ ਕਿ ਜੇ ਜਥੇਦਾਰ ਬੀਜੇਪੀ ਕੰਟਰੋਲ ਨੇ ਤੇ ਤੁਸੀਂ ਉਹਨਾਂ ਨੂੰ ਹੁਣ ਤੱਕ ਜਿੱਥੇ ਉਹ ਸੇਵਾ ਕਰ ਰਹੇ ਨੇ ਸੇਵਾ ਮੁਕਤ ਕਿਉਂ ਨਹੀਂ ਕੀਤਾ, ਕਿਸੇ ਪੱਤਰਕਾਰ ਨੇ ਕੱਲ੍ਹ ਪ੍ਰੈਸ ਕਾਨਫਰੰਸ 'ਚ ਨਹੀਂ ਪੁੱਛਿਆ। ਇਹ ਗੱਲ ਮੀਡੀਆ ਦੇ ਵਿੱਚ ਵੀ ਇੱਕ ਇੱਕ ਮੈਂ ਕਹਿ ਸਕਦਾ, ਸੌਰੀ ਟੂ ਸੇ, ਇੱਕ ਜਿਹੜੀ ਖਾਮੋਸ਼ੀ ਹੈ ਔਰ ਜਿਹੜੀ ਇੱਕ ਦਲੇਰੀ ਸੀ ਕਿਸੇ ਵੇਲੇ, ਐਨਲਾਈਟਨਮੈਂਟ ਸੀਗੀ, ਉਹ ਕੱਲ੍ਹ ਸਾਨੂੰ ਮਾਈਨਸ ਮਿਲੀ। ਜਾਂ ਸ਼ਾਇਦ ਇਹ ਵੀ ਗੱਲ ਹੈ ਕਿ ਹੁਣ ਬਹੁਤ ਸਾਰੇ ਜਿਹੜੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸਿਸ ਦੇ ਵਿੱਚ ਜਾਣਾ ਵੀ ਛੱਡ ਦਿੱਤਾ।
ਸਾਡੇ ਵਕਤ ਨੂੰ ਇਹ ਕਹਿ ਦਿੰਦਾ ਕੋਈ ਹਿੰਦੂ ਹੋ ਗਿਆ, ਤੁਸੀਂ ਕੀ।
ਵੀ ਹੋਰ ਜਥੇਬੰਦੀਆਂ ਦੇ ਕਹਿਣ ਤੇ ਜਾਂ ਤੁਹਾਡੇ ਕਹਿਣ ਤੇ ਸ਼੍ਰੋਮਣੀ ਕਮੇਟੀ ਇਹ ਵਿਧੀ ਵਿਧਾਨ ਦਾ ਅਕਾਲੀ ਦਲ ਬਣਨ ਦੇਗਾ? ਤੇ ਜੇ ਫਿਰ ਤੁਹਾਡੀ ਡੈਡਲਾਈਨ ਕਦੋਂ ਤੱਕ ਹੈ ਕਿ ਪੱਚੀ ਸਾਲ ਫਿਰ ਵੇਟ ਕਰਨੀ ਹੈ?
ਦੇਖੋ, ਅਸੀਂ ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਦੇ ਉੱਤੇ, ਕਿਉਂਕਿ ਉਹ ਉਹਦਾ ਕੰਟਰੋਲ ਹੈ ਤੇ ਉਹਨੇ ਆਪਣੀ ਮੋਨੋਪੋਲੀ ਇਹਦੇ ਤੇ ਬਣਾਈ ਰੱਖੀ ਹੈ ਜਥੇਦਾਰ ਦੀ ਪੋਸਟ ਦੇ ਉੱਤੇ, ਤੇ ਪੱਚੀ ਸਾਲ ਉਹਨੇ ਨਹੀਂ ਬਣਨ ਦਿੱਤੀ ਕਿਉਂਕਿ ਇੱਕ ਫੈਮਿਲੀ ਦਾ ਕੰਟਰੋਲ ਰਿਹਾ ਹੈ। ਬਟ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਚਾਹੇ ਹਾਲਾਤਾਂ ਦੇ ਮੱਦੇਨਜ਼ਰ ਹੀ, ਚਾਹੇ ਸ਼੍ਰੋਮਣੀ ਕਮੇਟੀ ਦੀ ਡਿੱਗਦੀ ਸ਼ਾਖ ਨੂੰ ਬਚਾਉਣ ਲਈ ਹੀ ਖੁਦ ਕਮਿਟ ਕੀਤਾ ਹੈ। ਸੋ ਅਸੀਂ ਵੇਟ ਕਰਾਂਗੇ ਕਿ ਜਿੰਨੀ ਦੇਰ ਤੱਕ ਹਰਜਿੰਦਰ ਸਿੰਘ ਧਾਮੀ ਇਸ ਪੋਸਟ ਤੇ ਬੈਠੇ ਨੇ, ਟਿਲ ਨਵੰਬਰ, ਜਿੰਨਾ ਕਿ ਅਸੀਂ ਐਕਸਪੈਕਟ ਕਰਦੇ ਹਾਂ ਟਿਲ ਨਵੰਬਰ, ਉਹ ਇਸ ਤੋਂ ਪਹਿਲਾਂ ਪਹਿਲਾਂ ਆਪਣੇ ਇਸ ਵਾਅਦੇ ਨੂੰ ਪੂਰਾ ਕਰਕੇ, ਇੰਪਲੀਮੈਂਟ ਕਰਕੇ ਫਿਰ ਸੁਰਖਰੂ ਹੋਣਗੇ।
ਉਲੀਕੇ ਜਾਂ ਗਏ ਨੇ ਜਾਂ ਉਲੀਕੇ ਜਾਣਗੇ, ਉਸ ਦਾ ਐਲਾਨ ਵੀ ਉਨੱਤੀ ਤਰੀਕ ਨੂੰ ਉਸ ਦਿਨ ਸਟੇਜ ਤੋਂ ਕੀਤਾ ਜਾਏਗਾ। ਦੂਸਰਾ ਜਿਹੜਾ ਇਸ਼ੂ ਆ ਜਥੇਦਾਰ ਸਾਹਿਬਾਨਾਂ ਦਾ, ਇਹਦੇ ਬਾਰੇ ਬਹੁਤ ਕਨਫਿਊਜ਼ਨ ਬਣੀ ਹੋਈ ਆ। ਵਿਧੀ ਵਿਧਾਨ ਦੇ ਬਾਰੇ ਦੇ ਵਿੱਚ ਕਾਫੀ ਲੰਬਾ ਸਮਾਂ ਪਹਿਲਾਂ ਕੰਮ ਵੀ ਕੀਤਾ ਜਾ ਚੁੱਕਿਆ ਹੈ ਔਰ ਉਹਦੇ ਵਿੱਚ ਭਾਜੀ ਕੰਵਰਪਾਲ ਸਿੰਘ ਹੁਣ ਇੱਥੇ ਬੈਠੇ ਨੇ, ਇਹਨਾਂ ਦਾ ਇੱਕ ਅਹਿਮ ਰੋਲ ਆ ਉਹਦੇ ਵਿੱਚ। ਸੋ ਉਹ ਆਪਣੀ ਗੱਲ ਅੱਗੇ ਤੁਹਾਡੇ ਨਾਲ ਰੱਖਣਗੇ ਵੀ ਉਸ ਵਿਧੀ ਵਿਧਾਨ ਦੀ ਅੱਜ ਕੀ ਹਾਲਾਤ ਨੇ ਔਰ ਖਾਸ ਤੌਰ ਦੇ ਉੱਤੇ ਵਿਧੀ ਵਿਧਾਨ ਦੁਬਾਰਾ ਫੇਰ ਲਾਈਮਲਾਈਟ ਦੇ ਵਿੱਚ ਆਏ ਨੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੌਮ ਦੇ ਕੋਲੋਂ ਸੁਝਾਅ ਮੰਗੇ ਨੇ ਵੀ ਸੁਝਾਅ ਭੇਜੇ ਜਾਣ ਕਿ ਕਿਵੇਂ ਜਥੇਦਾਰਾਂ ਦੀ ਸੇਵਾ ਮੁਕਤੀ ਜਾਂ ਨਿਯੁਕਤੀ ਹੋਣੀ ਚਾਹੀਦੀ। ਵੀਹ ਤਰੀਕ ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਐਲਾਨਿਆ ਸੀ, ਤੇ ਹੋ ਸਕਦਾ ਉਹ ਸਮਾਂ ਅੱਗੇ ਵਧਾਉਣ ਵੀ ਹੋਰ ਜ਼ਿਆਦਾ ਕੌਮ ਦੇ ਵਿੱਚ ਸੁਝਾਅ ਲਏ ਜਾ ਸਕਣ, ਪਰ ਉਹਦੇ ਬਾਰੇ ਜੋ ਵੀ ਹਾਲਾਤ ਨੇ ਉਹ ਭਾਜੀ ਕੰਵਰਪਾਲ ਤੁਹਾਡੇ ਨਾਲ ਅੱਗੇ ਸਾਂਝਾ ਕਰਨਗੇ ਜਦੋਂ ਮਾਈਕ ਇਹਨਾਂ ਕੋਲ ਜਾਏਗਾ। ਉਹਦੇ ਨਾਲ ਨਾਲ ਜਿਹੜੇ ਅੱਜ ਹਾਲਾਤ ਨੇ ਸਾਡੇ, ਜੋ ਸਾਹਮਣੇ ਸਾਹਮਣੇ ਦਿਖਦੇ ਪਏ ਨੇ, ਜਦੋਂ ਤੇ ਨਿਯੁਕਤੀ ਸੇਵਾ ਮੁਕਤੀ ਦੇ ਵਿਧਾਨ ਘੜਿਆ ਜਾਏਗਾ ਔਰ ਲਾਗੂ ਹੋ ਜਾਏਗਾ ਫਿਰ ਤੇ ਉਹ ਅਗਲੀ ਗੱਲ ਹੈ, ਪਰ ਜਿਹੜੇ ਅੱਜ ਦੇ ਹਾਲਾਤ ਨੇ, ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੇ, ਖਾਸ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਪੂਰੀ ਪਾਰਟੀ ਤੇ ਕੰਟਰੋਲ ਕਰਕੇ ਔਰ ਜਿਸ ਤਰੀਕੇ ਦੇ ਨਾਲ ਤਖਤਾਂ ਦਾ ਮਜ਼ਾਕ ਬਣਾਇਆ ਪਿਆ, ਉਹ ਸਾਡੇ ਸਾਰਿਆਂ ਦੇ ਸਾਹਮਣੇ। ਕਿਵੇਂ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਹਨਾਂ ਨੂੰ ਬਰਖਾਸਤ ਕੀਤਾ ਗਿਆ, ਇਸ ਕਰਕੇ ਵੀ ਉਹਨਾਂ ਨੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਖਿਲਾਰ ਲਿਆ ਸੀ, ਕੁਐਸਚਨਿੰਗ ਕੀਤੀ ਸੀ ਇਹਨਾਂ ਦੀ। ਔਰ ਪੰਥ ਦੇ ਵੱਡੇ ਹਿੱਸੇ ਨੂੰ ਇਹ ਗੱਲ ਉਦੋਂ ਹੀ ਕਲੀਅਰ ਸੀ ਵੀ ਇਹਨਾਂ ਦੀ ਬਹੁਤ ਜਲਦ ਇਹਨਾਂ ਨੂੰ ਘਰ ਭੇਜ ਦਿੱਤਾ ਜਾਏਗਾ ਔਰ ਉਵੇਂ ਹੋਇਆ।
ਪਰ ਉਹਦੇ ਬਾਵਜੂਦ ਜਿਹੜੀ ਅਗਲੀ ਨਿਯੁਕਤੀ ਕੀਤੀ ਗਈ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ, ਉਹਨਾਂ ਦੇ ਉੱਤੇ ਉਹਨਾਂ ਦੀ ਨਿਯੁਕਤੀ ਦੇ ਸਵਾਲ ਉਸੇ ਦਿਨ ਹੀ ਖੜੇ ਹੋ ਗਏ ਸੀ ਜਦੋਂ ਉਹਨਾਂ ਨੂੰ ਤੜਕਸਾਰ ਬਿਨਾਂ ਪੰਥ ਦੀ ਸ਼ਮੂਲੀਅਤ ਤੋਂ ਦਸਤਾਰ ਸੌਂਪੀ ਗਈ। ਔਰ ਜਦੋਂ ਉਹਨਾਂ ਦਾ ਵਿਰੋਧ ਹੋਇਆ, ਇਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਦਾ ਵਿਰੋਧ ਹੋਇਆ, ਤੇ ਇਹ ਗੱਲਾਂ ਵਿੱਚੋਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਵੀ ਸ਼ਾਇਦ ਇਸ ਗੱਲ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਅੰਦਰ ਇਹ ਗੱਲ ਮੰਨਦੀ ਹੋਵੇ ਵੀ ਇਹ ਗੱਲ ਠੀਕ ਨਹੀਂ, ਤੇ ਜਿਹੜੀ ਅਗਲੀ ਨਿਯੁਕਤੀ ਹੈ ਸ਼ਾਇਦ ਉਹ ਠੀਕ ਕਰਨਗੇ, ਜਿਹੜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਸੀ। ਔਰ ਕਿਉਂਕਿ ਉਹਦੇ ਵਿੱਚ ਹੀ ਵਿਧੀ ਵਿਧਾਨ ਵਾਲੀ ਗੱਲ ਆ ਗਈ ਸੀ ਪ੍ਰਧਾਨ ਸਾਹਿਬ ਵੱਲੋਂ, ਇਸ ਕਰਕੇ ਲੋਕਾਂ ਦੇ ਵਿੱਚ ਕਿਆਸ ਅਰਾਈਆਂ ਵੀ ਸ਼ਾਇਦ ਉਹ ਨਿਯੁਕਤੀ ਸਹੀ ਕਰਨਗੇ। ਪਰ ਕਮਾਲ ਵੇਖੋ, ਵਿਧੀ ਵਿਧਾਨ ਦੇ ਬਾਰੇ ਮੰਗ ਰਹੇ ਸੁਝਾਅ, ਔਰ ਉਹਦੇ ਬਾਵਜੂਦ ਜਿਹੜੀ ਅਗਲੀ ਨਿਯੁਕਤੀ ਕਰ ਰਹੇ ਹਾਂ ਅਸੀਂ ਫੇਰ ਜਥੇਦਾਰ ਦੀ, ਉਹ ਫੇਰ ਉਸੇ ਤਰੀਕੇ ਨਾਲ ਹੀ ਕਰ ਰਹੇ ਹਾਂ, ਬਿਨਾਂ ਕਿਸੇ ਨੂੰ ਦੱਸੇ, ਬਿਨਾਂ ਪੰਥ ਦੀ ਸ਼ਮੂਲੀਅਤ ਤੋਂ, ਬਿਨਾਂ ਸੰਸਥਾਵਾਂ ਦੀ ਸ਼ਮੂਲੀਅਤ ਤੋਂ, ਬਿਨਾਂ ਸੰਪਰਦਾਵਾਂ ਦੀ ਸ਼ਮੂਲੀਅਤ। ਔਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰ ਦੀ ਜਿਹੜੀ ਇਹਨਾਂ ਨਿਯੁਕਤੀ ਕੀਤੀ, ਉਹ ਵੀ ਉਵੇਂ ਕੀਤੀ, ਦਸਤਾਰਬੰਦੀ ਜਿਹੜੀ ਕੀਤੀ। ਸੋ ਇਹ ਸਵਾਲੀਆ ਚਿੰਨ੍ਹ ਨੇ ਕਿ ਕੀ ਵਾਕਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਹਿਰਦ ਹੈ ਤਖਤਾਂ ਦੇ ਜਥੇਦਾਰਾਂ ਦੇ ਇੱਜ਼ਤ ਦੇ ਸੰਬੰਧ ਦੇ ਵਿੱਚ, ਉਹਨਾਂ ਦੇ ਸੇਵਾ ਮੁਕਤੀ ਦੇ ਨਿਯਮਾਂ ਦੇ ਸੰਬੰਧ ਦੇ ਵਿੱਚ? ਜੇ ਹੈ ਤੇ ਫਿਰ ਇਸ ਸਟੈਪ ਨੂੰ ਦੁਬਾਰਾ ਇੱਕ ਵਾਰ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਕੰਸੀਡਰ ਕਰਨਾ ਚਾਹੀਦਾ। ਤੀਸਰੀ ਗੱਲ ਇਹਦੇ ਨਾਲ ਹੀ ਮੈਂ ਜੋੜ ਦੇਣੀ ਚਾਹੁੰਦਾ ਹਾਂ, ਜਿਹੜੀ ਪਬਲਿਕ ਡੋਮੇਨ ਦੇ ਵਿੱਚ ਆਉਂਦੀ ਹੈ ਸਾਡੇ ਬਾਰੇ, ਉਹ ਇਹ ਆਉਂਦੀ ਹੈ ਕਿ ਦੁਨੀਆ ਕਈ ਵਾਰੀ ਸਾਨੂੰ ਕਹਿੰਦੀ ਹੈ ਵੀ ਇਹ ਸ਼੍ਰੋਮਣੀ ਕਮੇਟੀ ਦੇ ਬੜੇ ਨੇੜੇ ਨੇ, ਚਹੇਤੇ ਨੇ। ਇਹ ਆਮ ਸਾਡੇ ਤੇ ਇੱਕ ਸਵਾਲ ਆਉਂਦਾ। ਇੱਥੇ ਮੈਂ ਇੱਕ ਸਵਾਲ ਤੇ ਸਿਰਫ ਇੰਨਾ ਕੁ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਦਲ ਖਾਲਸਾ ਕਿਸੇ ਦੇ ਨੇੜੇ ਨਹੀਂ ਤੇ ਕਿਸੇ ਤੋਂ ਦੂਰ ਨਹੀਂ। ਜਿੱਥੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਸਿਧਾਂਤਾਂ ਦੇ ਅਨੁਸਾਰ ਸਹੀ ਫੈਸਲਾ ਕਰਦੀ ਆ, ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ ਔਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਨੇ ਵੀ ਆ ਔਰ ਅੱਗੇ ਫਿਊਚਰ 'ਚ ਵੀ ਖਲੋਵਾਂਗੇ। ਪਰ ਜਿੱਥੇ ਜਿੱਥੇ ਸਿਧਾਂਤਾਂ ਨੂੰ ਛਿੱਕੇ ਟੰਗਿਆ ਜਾਂਦਾ, ਫਿਰ ਉਹ ਚਾਹੇ ਕੋਈ ਵੀ ਧਿਰ ਹੋਵੇ, ਉਹਦੇ ਨਾਲ ਉਹਦੇ ਸਵਾਲੀਆ ਚਿੰਨ੍ਹ ਖੜੇ ਕਰਨੇ, ਉਹਨਾਂ ਨੂੰ ਚੈਲੰਜ ਕਰਨਾ, ਉਹ ਵੀ ਸਾਡੀ ਡਿਊਟੀ ਹੈ। ਸੋ ਅਸੀਂ ਪੰਥ ਦੇ ਵਿੱਚ ਕਿਸੇ ਦੇ ਨੇੜੇ ਨਹੀਂ, ਪਰ ਕਿਸੇ ਤੋਂ ਦੂਰ ਵੀ ਨਹੀਂ। ਸੋ ਸਾਡਾ ਜਿਹੜਾ ਨੇੜਤਾ ਆ, ਉਹ ਸਾਡੇ ਸਿਧਾਂਤਾਂ ਦੇ ਨੇੜੇ ਆ। ਸੋ ਉਸੇ ਤਹਿਤ ਹੀ ਇਹ ਗੱਲਾਂ ਜਿਹੜੀਆਂ ਵਾ ਉਹ ਅਸੀਂ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਬਹੁਤ ਹੀ ਸੁਹਿਰਦਤਾ ਦੇ ਨਾਲ ਸੋਚਣਾ ਚਾਹੀਦਾ ਹੈ। ਤੀਸਰੀ ਜਿਹੜੀ ਗੱਲ ਵਾਪਰੀ ਅਕਾਲੀ ਦਲ ਦੀ, ਜਦੋਂ ਦੋ ਦਸੰਬਰ ਦਾ ਫੈਸਲਾ ਹੋਇਆ ਤੇ ਇਹ ਐਲਾਨ ਹੋਇਆ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਕਿ ਮੌਜੂਦਾ ਲੀਡਰਸ਼ਿਪ ਜਿਹੜੀ ਆ ਅਕਾਲੀ ਦਲ ਦੀ, ਉਹ ਆਪਣਾ ਜਿਹੜਾ ਵਕਾਰ ਆ ਉਹ ਗਵਾ ਚੁੱਕੀ ਆ, ਨਵੀਂ ਭਰਤੀ ਹੋਵੇ, ਨਵੇਂ ਪ੍ਰਧਾਨ ਦੀ ਚੋਣ ਹੋਵੇ। ਉਹਦੇ ਲਈ ਉਹਦੇ ਲਈ ਇੱਕ ਕਮੇਟੀ ਬਣਾਈ ਗਈ। ਹੁਣ ਇਹ ਫਿਰ ਵਾਰ-ਵਾਰ ਲੋਕਾਂ ਦੇ ਜਾਂ ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਅੱਜ ਦੇ ਮੌਜੂਦਾ ਜਥੇਦਾਰ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਗਏ ਨੇ ਬਾਦਲ ਦਲ ਦੇ ਇਸ਼ਾਰਿਆਂ ਦੇ ਉੱਤੇ, ਉਹਨਾਂ ਵੱਲੋਂ ਵੀ ਪੰਥ ਦੇ ਵਿੱਚ ਇਹ ਗੱਲ ਕਹੀ ਗਈ ਕਿ ਪੰਥ ਮੇਰੇ ਤੇ ਯਕੀਨ ਕਰੇ। ਪਰ ਸਵਾਲ ਨਾਲ ਦੀ ਨਾਲ ਆ ਜਾਂਦੇ ਨੇ ਵੀ ਜਦੋਂ ਦੀ ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ, ਉਸ ਤੋਂ ਬਾਅਦ ਕੀ ਹੋ ਰਿਹਾ ਹੈ? ਜਿਸ ਅਕਾਲ ਤਖਤ ਸਾਹਿਬ ਦੇ ਉੱਤੋਂ ਇਹ ਹੁਕਮ ਹੋਏ ਸੀ ਕਿ ਇਹ ਲੀਡਰਸ਼ਿਪ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੀ ਆ ਤੇ ਨਵੀਂ ਭਰਤੀ ਹੋਵੇ, ਤੇ ਉਹਦੀ ਕਮੇਟੀ ਬਣਾਈ ਗਈ। ਉਸ ਕਮੇਟੀ ਦਾ ਕਿੱਧਰ ਝੁਕਾਅ ਆ, ਕਿੱਧਰ ਨਹੀਂ ਝੁਕਾਅ, ਮੈਂ ਉਹਦੇ ਵੱਲ ਨਹੀਂ ਜਾਣਾ ਚਾਹੁੰਦਾ। ਪਰ ਜਾਂ ਤੇ ਜਥੇਦਾਰ ਸਾਹਿਬ ਜਿਹੜੇ ਬਣਿਆ ਗਏ ਨੇ ਸ਼੍ਰੋਮਣੀ ਕਮੇਟੀ ਵੱਲੋਂ, ਉਹ ਆਪਣੀ ਪੋਜੀਸ਼ਨ ਕਲੀਅਰ ਕਰਦੇ ਕਮੇਟੀ ਬਾਰੇ ਕਿ ਅੱਜ ਤੋਂ ਬਾਅਦ ਇਹ ਕਮੇਟੀ ਕਿਸੇ ਕੰਮ ਦੀ ਨਹੀਂ, ਜਾਂ ਮੈਂ ਰੱਦ ਕਰਦਾ ਹਾਂ ਜਾਂ ਕੀ ਆ ਉਹਦੇ ਬਾਰੇ, ਫਿਰ ਅਗਲੀ ਗੱਲਬਾਤ ਦੀ। ਪਰ ਉਹਦੇ ਬਾਵਜੂਦ ਉਹਨਾਂ ਦੀ ਨੱਕ ਦੇ ਥੱਲੇ ਅਕਾਲੀ ਦਲ ਵੱਲੋਂ ਸਾਰੇ ਤਖਤਾਂ ਦਾ ਮਜ਼ਾਕ ਬਣਾ ਕੇ ਇਜਲਾਸ ਸੱਦਿਆ ਗਿਆ ਬਾਦਲ ਦਲ ਵੱਲੋਂ, ਉੱਥੇ ਨਵਾਂ ਪ੍ਰਧਾਨ ਥਾਪਿਆ ਗਿਆ। ਪਰ ਤਰਾਸਦੀ ਇਸ ਗੱਲ ਦੀ ਆ ਕਿ ਉਹ ਪ੍ਰਧਾਨ ਜਦੋਂ ਆਪ ਹੀ ਬਣ ਕੇ ਉੱਥੇ ਆਉਂਦਾ ਆ ਤੇ ਉਹਨਾਂ ਵੱਲੋਂ ਹੀ ਬਣਾਏ ਗਏ ਜਥੇਦਾਰ ਉਹਨਾਂ ਨੂੰ ਸਰੋਪਾ ਦੇ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਨੇ? ਕਮੇਟੀ ਦਾ ਕੀ ਬਣਿਆ? ਜਿਹੜੇ ਉਦੋਂ ਹੁਕਮਨਾਮੇ ਕੀਤੇ ਗਏ ਸੀ, ਉਹਨਾਂ ਹੁਕਮਨਾਮਿਆਂ ਦਾ ਕੀ ਬਣਿਆ? ਉਹਨਾਂ ਨੂੰ ਤੁਸੀਂ ਕੀ ਸੋਚਦੇ ਹੋ? ਇਹ ਸਾਰੇ ਸਵਾਲ ਨੇ। ਔਰ ਇਹਦੇ ਨਾਲ ਦਾ ਇੱਕ ਸਵਾਲ ਸੁਖਬੀਰ ਸਿੰਘ ਬਾਦਲ ਤੇ ਵੀ। ਇਸ ਤੋਂ ਬਾਅਦ ਭਾਜੀ ਆਪਣੀ ਗੱਲ ਸਾਰੀ ਕਹਿਣਗੇ, ਬਟ ਉਸ ਸਵਾਲ ਦਾ ਸਿਰਫ ਮੈਂ ਸਵਾਲ ਕਰਕੇ, ਜਿਹੜਾ ਉਹਨਾਂ ਦਾ ਸਵਾਲ ਹੈ ਉਸ ਸਵਾਲ ਤੇ ਸਵਾਲ ਕਰਕੇ ਗੱਲ ਆਪਣੀ ਨਿਬੇੜ ਨਿਬੇੜਨੀ ਚਾਹੁੰਦਾ। ਜਿੱਦਣ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦਲ ਦੇ ਧੜੇ ਨੇ ਆਪਣਾ ਪ੍ਰਧਾਨ ਦੁਬਾਰਾ ਚੁਣਿਆ ਤੇ ਉਹਨਾਂ ਨੇ, ਸੁਖਬੀਰ ਸਿੰਘ ਬਾਦਲ ਨੇ ਸਪੀਚ ਕੀਤੀ, ਉਹਦੇ 'ਚ ਉਹਨਾਂ ਨੇ ਕੋਟ ਕੀਤਾ ਵੀ ਸਾਡੇ ਤਿੰਨੇ ਤਖਤ ਜਿਹੜੇ ਸੀ ਉਹ ਬੀਜੇਪੀ ਦੀ ਕੰਟਰੋਲ 'ਚ ਚਲੇ ਗਏ, ਉਹਨਾਂ ਦੇ ਕਬਜ਼ੇ 'ਚ ਚਲੇ ਗਏ। ਤੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ ਆ।
ਬਾਰੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ ਵੀ ਸਪੋਰਟ, ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ। ਭਾਈ ਰਾਜੋਆਣਾ ਨੇ ਬਹੁਤ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਜਿਹੜੀ ਤੁਸੀਂ ਮੇਰੇ ਬਿਹਾਫ ਤੇ ਮਰਸੀ ਪਟੀਸ਼ਨ ਪਾਈ ਹੈ, ਉਹ ਮੇਰੀਆਂ ਭਾਵਨਾਵਾਂ ਦੇ ਉਲਟ ਹੈ। ਮੈਂ ਕਿਸੇ ਕੋਲ ਮਰਸੀ ਨਾ ਮੰਗੀ ਹੈ, ਨਾ ਮੰਗਣੀ ਹੈ, ਤੇ ਮੈਨੂੰ ਮਾਣ ਹੈ ਜੋ ਮੈਂ ਕੀਤਾ। ਤੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮਰਸੀ ਪਟੀਸ਼ਨ ਹੈ, ਇਹ ਉਹਨਾਂ ਨੇ ਰਾਜੋਆਣਾ ਨੇ ਬਹੁਤ ਵਾਰੀ ਕਿਹਾ ਕਿ ਇਹ ਵਾਪਸ ਲਈ ਜਾਵੇ। ਜਥੇਦਾਰ ਨੇ ਇਹਦੇ ਬਾਰੇ ਆਪਣੇ ਸੁਝਾਅ ਵੀ ਮੰਗੇ ਸੀ ਤੇ ਅਸੀਂ ਉਹ ਸੁਝਾਅ ਜਥੇਦਾਰ ਸਾਹਿਬ ਨੂੰ ਵੀ ਦਿੱਤੇ ਸੀ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਕਹਿੰਦੇ ਆ ਕਿ ਜਿਹੜੀ ਮਰਸੀ ਪਟੀਸ਼ਨ ਹੈ ਉਹ ਤੁਸੀਂ ਵਿਡਰਾਅ ਕਰੋ। ਉਹ ਇੱਕ ਯੋਧੇ ਜਿਹਨੂੰ ਅਕਾਲ ਤਖਤ ਸਾਹਿਬ ਤੋਂ ਜਿੰਦਾ ਸ਼ਹੀਦ ਦਾ ਰੁਤਬਾ ਮਿਲਿਆ ਹੋਵੇ, ਇਹੋ ਜਿਹੇ ਯੋਧੇ ਦੀ ਦੇ ਲਈ ਦੇ ਬਿਹਾਫ ਤੇ ਮਰਸੀ ਪਟੀਸ਼ਨ ਉਸ ਦੀ ਉਸ ਦੀ ਉਸ ਦੀ ਬਹਾਦਰੀ ਤੇ ਉਸ ਦੇ ਕੰਮ ਦੀ ਤੋਹੀਨ ਹੈ। ਇਹ ਮਰਸੀ ਪਟੀਸ਼ਨ ਵਾਪਸ ਹੋਣੀ ਚਾਹੀਦੀ ਹੈ। ਇਹ ਯੋਧਿਆਂ ਨੂੰ ਯੋਧਿਆਂ ਦੇ ਬਿਹਾਫ ਤੇ ਸ਼੍ਰੋਮਣੀ ਕਮੇਟੀ ਨੂੰ ਨਹੀਂ ਸੋਭਦਾ ਇਦਾਂ ਦੀ ਮਰਸੀ ਪਟੀਸ਼ਨ ਫਾਈਲ ਕਰਨੀ।
ਇੱਕ ਆਖਰੀ ਅਨਾਉਂਸਮੈਂਟ ਮੀਡੀਆ ਵਾਸਤੇ ਆ ਕਿ ਦਲ ਖਾਲਸਾ ਵੱਲੋਂ ਭਾਈ ਮਾਨ ਸਿੰਘ ਜਿਹੜੇ ਇੱਧਰ ਬੈਠੇ ਨੇ, ਉਹਨਾਂ ਨੂੰ ਆਫਿਸ ਇੰਚਾਰਜ ਦੀ ਨਿਯੁਕਤੀ ਦਿੱਤੀ ਗਈ ਆ। ਅੱਜ ਤੋਂ ਬਾਅਦ ਮੀਡੀਆ ਦੇ ਨਾਲ ਰਾਬਤਾ ਕਰਨਾ, ਸੁਨੇਹਾ ਲਾਉਣਾ, ਸੋ ਉਹ ਜ਼ਿੰਮੇਵਾਰੀ ਇਹਨਾਂ ਦੇ ਹਿੱਸੇ ਆ। ਸੋ ਇਹਨਾਂ ਵੱਲੋਂ ਆਇਆ ਗਿਆ ਸੁਨੇਹਾ ਤੁਹਾਨੂੰ, ਦਲ ਖਾਲਸਾ ਦਾ ਸੁਨੇਹਾ ਤੁਸੀਂ ਸਵੀਕਾਰ ਕਰਨਾ ਹੈ ਤੇ ਸਾਡੀ ਬੇਨਤੀ ਹੈ, ਤੁਸੀਂ ਆਪਣੇ ਕੰਟੈਕਟ ਨੰਬਰਸ ਇਹਨਾਂ ਨਾਲ ਐਕਸਚੇਂਜ ਕਰ ਸਕਦੇ ਹੋ। ਇਹਨਾਂ ਦਾ ਕੰਟੈਕਟ ਨੰਬਰ ਮੈਂ ਤੁਹਾਨੂੰ ਔਨ ਰਿਕਾਰਡ ਬੋਲਣ ਲੱਗਾ ਤਾਂ ਕਿ ਤੁਸੀਂ ਆਪਣੇ ਬਾਅਦ ਵਿੱਚ ਫੀਡ ਕਰ ਦਿਓ। eight one nine nine eight eight one three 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 one four, Punjabi ਦੇ ਵਿੱਚ ਇਕਿਆਸੀ ਨੜਿਨਵੇਂ ਅਠਾਸੀ ਤੇਤੀ ਚੌਦਾਂ। ਸੋ ਇਨ ਇਸ ਨੰਬਰ ਤੋਂ ਆਇਆ ਤੁਹਾਨੂੰ ਕੋਈ ਵੀ ਸੁਨੇਹਾ ਜਿਹੜਾ ਆ, ਉਹ ਦਲ ਖਾਲਸਾ ਦਾ ਸੁਨੇਹਾ ਹੋਏਗਾ, ਇਹਨੂੰ ਤੁਸੀਂ ਸਵੀਕਾਰ ਕਰਨਾ। ਸੋ ਭਾਈ ਮਾਨ ਸਿੰਘ ਨੂੰ ਦਲ ਖਾਲਸਾ ਦਾ ਆਫਿਸ ਇੰਚਾਰਜ ਅੱਜ ਪਾਰਟੀ ਵੱਲੋਂ ਨਿਯੁਕਤ ਕੀਤਾ ਜਾਂਦਾ।